ਚੱਕੋ ਜਮਾ ਭਾਈ।
ਹਾਂ, ਤੂੰ ਤਾਂ ਕੁਆਂਟਲ ਚੱਕ ਲੂੰਗੀ ਛੇ ਹਜ਼ਾਰ ਰੁਪਏ ਦੇ ਵਿੱਚ।
ਉਹ ਨਹੀਂ, ਜਿੰਨੇ ਕੁ ਲੱਗਣੇ ਆ ਉਨੇ ਕੁ ਤਾਂ ਲਾਉਣੇ ਹੀ ਐ।
ਹਾਂ, ਅੱਛਾ ਅੱਛਾ, ਮੈਂ ਸਮਝਿਆ ਕਿਤੇ ਕਹਿੰਦੀ ਆ ਵੀ ਹੁਣ ਪਰ ਪੰਜਾਹ ਕਿਲੋ ਦੀ ਗੱਲ ਕਰ ਲਈ, ਫਿਰ ਕੁਆਂਟਲ ਵੰਡ ਦਈਏ ਆਪਾਂ ਭਾਈ, ਉਹ ਤਾਂ ਉਹਨੇ ਪੈਸੇ ਉਨੇ ਕੇ ਲੈਣੇ ਆ।
ਨਾ।
ਮੈਂ ਯਾਰ ਚਾਚਾ ਤਾਂ ਪਹੁੰਚ ਗਏ ਆਪਾਂ ਨਿਊ ਆਪਣੇ, ਹਾਂ, ਨਿਊ ਬਲੱਡਨ ਸਵੀਟ ਸ਼ਾਪ। ਇਹ ਹੈਗੇ ਜੀ ਸਾਡੇ ਮਾਣੇ ਮਾਜਰੇ ਦੇ ਬੰਦੇ ਆ, ਕਿਉਂਕਿ ਪਹਿਲ ਇਹਨਾਂ ਨੂੰ ਕਿਆ ਕਹਿੰਦੇ ਚਾਚੇ, ਨਾਲੇ ਗੁਆਂਢੀ ਵੀ ਆ ਸਾਡੇ,
ਹਾਂ, ਪਹਿਲ ਪਹਿਲ ਪਿੰਡ ਦੇ ਆ।
ਨਾਲੇ ਪਿੰਡ ਦੇ ਆ। ਕੱਲ ਨੂੰ ਐ ਨਾ ਨਾ ਕਹਿਣੇ ਯਾਰ ਤੁਸੀਂ ਸਾਡੇ ਕੋਲ ਨਹੀਂ ਆਏ, ਕਿਆ ਪਤਾ ਅਸੀਂ ਤੁਹਾਨੂੰ ਘੱਟ ਚੀਜ਼ ਲਾ ਦਿੰਦੇ, ਕਿਆ ਕਹਿੰਦੇ ਆ, ਫਰਕ ਪੈ ਜਾਂਦਾ ਨਾ ਚੀਜ਼ ਦਾ।
ਹਾਂ, ਇਹ ਤਾਂ ਹੈ, ਇਹ ਤਾਂ ਪੈ ਜਾਂਦਾ ਫਰਕ।
ਤਾਂ ਕਰਕੇ ਚਾਚਾ ਕਹਿੰਦਾ ਪਹਿਲ ਆਪਾਂ ਨੇ ਇਹਨਾਂ ਨੂੰ ਦੇਣੀ ਆ। ਮੈਂ ਕਿਹਾ ਵੀ ਚੱਲ ਚੱਲੀਏ, ਚੱਲ ਕਰਦੇ ਆ ਹੁਣ ਆਪਾਂ ਜਾ ਕੇ ਅੰਦਰ ਪਤਾ ਕਿਆ ਹਿਸਾਬ ਕਿਤਾਬ ਲੱਡੂਆਂ ਦਾ, ਹੋਰ ਵੀ ਜੋ ਸਮਾਨ ਲੈਣਾ ਉਹ ਵੀ ਤੁਹਾਨੂੰ ਦੱਸਦੇ ਆ। ਮਨੀ ਕਿੱਦਾਂ ਵੀਰੇ, ਠੀਕ ਠਾਕ ਆ? ਹੋਰ ਕਿਵੇਂ ਘਰ ਪਰਿਵਾਰ?
ਘਰ ਪਰਿਵਾਰ ਸਭ ਓਕੇ।
ਠੀਕ ਆ। ਗਰਾਰੀ ਹੋਰ ਅੜ ਗਈ ਚਾਚਾ, ਇੱਕ ਹੋਰ ਗਰਾਰੀ ਅੜਾ ਗਿਆ, ਕਹਿੰਦਾ ਆਪਾਂ ਜੇ ਗਜਰੇਲੇ ਹੀ ਬਣਾ ਕੇ ਪਿੰਡ 'ਚ ਵੰਡ ਦਈਏ, ਇਹ ਪੂਰਾ ਨਹੀਂ ਹੋਣਾ, ਇਹ ਪੂਰਾ ਨਹੀਂ ਹੋਣਾ।
ਇਹ ਨਹੀਂ ਪੂਰਾ ਹੋਣਾ।
ਹੈਂ, ਤੂੰ ਹੀ ਨਾਲੇ ਕਹੀ ਜਾਂਦਾ ਖੜਾ,
ਇਹ ਵੀ ਮਹਿੰਗਾ ਪੈ ਜਾਣਾ ਸਿਸਟਮ।
ਹਾਂ, ਨਾਲੇ ਕਹੀ ਜਾਂਦਾ ਗਜਰੇਲਾ ਬ- ਬਣਾ ਕੇ ਵੰਡ ਦਿੰਦੇ ਆ ਪਿੰਡ ਦੇ ਵਿੱਚ। ਦੇਖ ਲਾ, ਜੇ ਤਾਂ ਤੈਨੂੰ ਲੱਗਦਾ ਵੀ ਤੈਨੂੰ ਡਾਲਰ ਜ਼ਿਆਦਾ ਆਉਂਦੇ ਆ, ਫੇਰ ਤਾਂ ਵੰਡ ਦਿੰਦੇ ਆ।
ਹੂੰ
ਹੋ
ਡਾਲਰ ਹਜੇ ਮੈਂ ਇਕੱਠੇ ਕਰਨੇ ਨਾ, ਇਕੱਠੇ ਕਰਕੇ ਵੰਡਾਂਗੇ।
ਇਕੱਠੇ ਕਰਕੇ ਵੰਡੂਗੇ ਵੀ ਹਾਲੇ ਪੰਦਰਾਂ ਵੀਹ ਸਾਲ ਹਾਲੇ ਰੁਕ ਜਾਈਏ, ਵੀ ਪੈਸੇ ਜਮ੍ਹਾਂ ਕਰ ਰਿਹਾ।
ਹੂੰ
ਦੇਖ ਸਾਡਾ ਚਾਚਾ ਕਿੰਨਾ ਹੋਆ ਨਾ, ਵੀ ਹਾਲੇ ਮੈਂ ਕਹਿੰਦਾ ਪੈਸੇ ਜਮ੍ਹਾਂ
ਫਿਰ ਸਾਰੇ ਸਾਰੇ ਪਿੰਡ ਨੂੰ ਇਹ ਗਜਰੇਲਾ ਵੰਡ ਦੇਣਾ ਆਪਾਂ।
ਗਜਰੇਲਾ ਹੀ ਬਣਾ ਲੈਣਾ। ਕਿਆ ਬਾਤ ਆ, ਕਿਆ ਪਤਾ ਚਾਚੇ ਕੋਈ ਦਿਨ ਇਹੋ ਜਿਹਾ ਆਏ ਜਾਵੇ।
ਹੂੰ ਹੂੰ
ਹੈਂ, ਚਲੋ ਮਾਲਕ ਲੈ ਕੇ ਆਊਗਾ ਦਿਨ। ਤੇ ਹਾਂਜੀ ਮਨੀ, ਹਾਂ ਵੀ ਬੋਲ ਚਾਚੇ, ਕਰ ਗੱਲ ਕਿਆ ਕਰਨੀ ਆ।
ਭਾਈ, ਅਸੀਂ ਲੈਣੇ ਆ ਲੋਹੜੀ ਵਾਸਤੇ ਲੱਡੂ ਪੰਜਾਹ ਕਿੱਲੋ, ਤੇ ਸਾਨੂੰ ਕਿਆ ਰੇਟ, ਕਿਆ ਹਿਸਾਬ ਕਿਤਾਬ ਲਾਏਗਾ?
ਲੱਡੂ ਆਪਣੇ ਇੱਕ ਸੌ ਚਾਲੀ ਰੁਪਏ ਜੀ ਬੂੰਦੀ ਵਾਲੇ ਮੋਤੀਚੂਰ।
ਅੱਛਾ, ਇੱਕ ਸੌ ਚਾਲੀ।
ਤੇ ਆ ਆਹੀ ਆ ਲੱਡੂ?
ਹਾਂਜੀ।
ਅੱਛਾ, ਇਸ ਤੋਂ ਹਾਂ ਕਿਹੜੇ ਆ ਤੂੰ ਦੱਸ ਦੇ। ਹੈਂ,
ਆਹੀ ਜਿਹੜੇ ਇੱਧਰ ਪਏ ਆ ਉਹ ਵਾਲੇ ਆ।
ਅੱਛਾ ਆਹੀ ਆ।
ਹਾਂਜੀ ਹਾਂ।
ਅੱਛਾ, ਇਹ ਮੁੰਡਾ ਹੀ ਬੜਾ ਮਿੱਤਰ ਹੈ ਇਹ ਵੀ।
ਦੇਖ ਲਓ, ਚੈੱਕ ਕਰ ਲਓ ਲੱਡੂ।
ਹਾਂ ਨਹੀਂ ਯਾਰ ਦੇਖ, ਪਹਿਲਾਂ ਵੀ ਆਪਾਂ ਚਾਚਾ ਇਹੀ ਗੱਲ ਕਹਿੰਦਾ ਤਾ ਵੀ ਪਹਿਲ ਆਪਾਂ ਆਪਣੇ ਪਿੰਡ ਵਾਲਿਆਂ ਨੂੰ ਦੇਣੀ ਆ ਬਾਈ, ਦੇਖ ਨਾ ਗੁਆਂਢੀ ਵੀ ਆ।
ਲੱਡੂ ਤਾਜ਼ੇ ਆ, ਬਿਲਕੁਲ ਰਾਤੇ ਬਣੇ ਆ।
ਹੂੰ ਤਾਜ਼ਾ ਲੱਡੂ।
ਹਾਂ ਬਈ ਪੂਰਾ,
ਹਾਂ, ਵਿੱਚ ਇਹਦੇ ਸਮਾਨ ਭਰਾਂਗੇ ਆਪਾਂ,
ਹਾਂ, ਉਹ ਪੈ ਜਾਣਾ ਕੋਈ
ਹਾਂ ਮਾੜਾ ਮੋਟਾ ਜਿਹੜਾ ਸਮਾਨ ਪੈਣਾ ਹੈ,
ਮਾੜੇ ਮੋਟੇ ਕਾਲੀ ਮਿਰਚ, ਲੌਂਗ, ਮਾੜੇ ਮਾੜੇ ਮੋਟੇ।
ਹਾਂ ਚਲੋ ਮਾੜਾ ਮੋਟਾ ਹਨਾ ਆਪਣਾ ਹੀ ਭਾਈ ਦੇਖ ਲਿਓ, ਕਦੇ ਡੇਢ ਸੌ ਅਸੀਂ ਸਮਾਨ ਪਵਾ ਲਈਏ, ਇੱਕ ਸੌ ਚਾਲੀ ਦੇ ਲੱਡੂ ਹੋਣ, ਉਹ ਵੀ ਬਣਾ ਦੇਖ ਲਿਓ।
ਨਹੀਂ, ਹੁਣ ਇਹ ਦੱਸ ਵੀ ਸਾਨੂੰ ਸਹੀ ਸਹੀ ਕਿਵੇਂ ਲੱਗਣਗੇ?
ਕੋਈ ਨਹੀਂ, ਆਪਾਂ ਕਰ ਲਾਂਗੇ, ਆਪਾਂ ਦਸ ਰੁਪਏ ਹੋਰ ਘੱਟ ਲਾ ਦਾਂਗੇ, ਕੋਈ ਨਹੀਂ।
ਉਹ ਕਿੰਨੇ ਰੁਪਏ? ਇੱਕ ਸੌ ਚਾਲੀ ਰੁਪਏ ਹੈ ਨਾ।
ਆਪਣਾ ਕਰ ਦਾਂਗੇ ਮਾਫ।
ਪੰਦਰਾਂ ਰੁਪਏ ਕਨੇ ਘੱਟ ਕਰਨਾ ਹੁੰਦਾ।
ਯਾਨੀ ਕਿ ਤੁਸੀਂ ਕਹਿ ਰਹੇ ਆ ਇੱਕ ਸੌ ਤੀਹ ਰੁਪਏ, ਹਨਾ?
ਤੀਹ ਲੱਗ ਜਾਣੇ।
ਹੂੰ
ਚਲੋ ਇੱਕ ਸੌ ਤੀਹ ਰੁਪਏ ਦੇ ਹਿਸਾਬ ਨੂੰ ਕੈਲਕੂਲੇਸ਼ਨ ਕਰੀ ਮਾੜੇ ਕਿਆ ਹਿਸਾਬ ਬੈਠ ਗਏ।
ਇਹ ਹੋ ਜਾਣੇ ਆਪਣੇ ਪੈਂਹਠ ਸੌ ਪੰਜਾਹ ਕਿਲੋ।
ਪੈਂਹਠ ਸੌ ਪੰਜਾਹ ਕਿਲੋ ਪੈਂਹਠ ਸੌ ਰੁਪਏ ਦੇ ਲੱਡੂ। ਹਾਂ ਬਈ, ਲੰਗਰੀ ਨਾਲੋਂ ਕਿੱਦਾਂ, ਹਲਵਾਈ ਨਾਲੋਂ?
ਠੀਕ ਆ। ਹਲਵਾਈ ਮਹਿੰਗਾ ਪੈਣਾ ਮਿੱਤਰਾ, ਹਲਵਾਈ ਪੈਣਾ ਘੱਟੋ ਘੱਟ ਵੀ ਸਿਲੰਡਰ, ਚੀਨੀ, ਵੇਸਣ, ਇਹੀ ਇਹੀ ਸਮਾਨ ਘੱਟੋ ਘੱਟ ਤਿੰਨ ਚਾਰ ਹਜ਼ਾਰ ਦਾ ਆ ਜਾਣਾ। ਇਹ ਹਲਵਾਈ ਦੇ ਫਿਰ ਹੋਰ ਚੀਨੀ, ਮਹਿੰਗਾ ਪੈ ਜਾਣਾ ਕੰਮ। ਇਹ ਵੀ ਤਾਜ਼ੀ ਬਣਾਉਣੇ ਆ, ਪਰ ਵੀ ਹਲਵਾਈ ਲਾ ਕੇ ਤਾਜ਼ਾ ਬਣਾਉਣਾ, ਇਹਨੇ ਕਿਹੜਾ ਫਿਰ ਉਹ ਬਣਾਉਣੇ ਆ, ਸਮਝੇ?
ਨਾ, ਹਾਂ ਬਿਲਕੁਲ
ਇਹ ਕਹਿੰਦੇ ਸਮਾਨ ਜਿਹੜਾ ਉਹ ਪਾ ਦਾਂਗੇ। ਆਹ ਜਿਹੜੇ ਹੁਣ ਆਪ ਇਹ ਨਾਰਮਲ ਵੇਚਦੇ ਆ, ਸਿੰਪਲ ਆ ਇਹ, ਆਪਾਂ ਵਿੱਚ ਸਮਾਨ ਵੀ ਪਾਉਣਾ, ਘਰ ਵੀ ਤਾਂ ਪਾਉਣਾ ਹੀ ਆ।
ਪਾਉਣਾ।
ਉਹ ਇਹਨਾਂ ਨੇ ਪਾ ਦੇਣਾ, ਕਹਿੰਦੇ ਪਾ ਕੇ ਦੇ ਦਾਂਗੇ, ਬਸ ਠੀਕ ਹੈ।
ਫਿਰ ਤੁਹਾਡਾ ਕਹਿਣ ਦਾ ਮਤਲਬ ਵੀ ਆਪਾਂ ਨੂੰ ਘਰ ਦਾ ਕੋਈ ਫਾਇਦਾ ਨਹੀਂ, ਵੀ ਆਪਾਂ ਨੂੰ ਇਹੀ ਠੀਕ ਆ।
ਹਲਵਾਈ ਮਹਿੰਗਾ ਪੈਣਾ। ਹਾਂ, ਵੀ ਆਪਾਂ ਨੂੰ ਉਰੇ ਤਾਜ਼ੇ ਮਿਲਣਗੇ, ਗੱਲ ਹੈ, ਕਹਿੰਦੇ ਤਾਜ਼ੇ ਬਣਾ ਕੇ ਦਊਂਗੇ।
ਠੀਕ ਆ,
ਨਾਲੇ ਜੇ ਮੌਕੇ ਸਿਰ ਪੰਜ ਚਾਰ ਕਿਲੋ ਘੱਟ ਗਏ, ਕਿੱਥੇ ਹਲਵਾਈ ਨੂੰ ਦੁਬਾਰਾ ਬੁਲਾਉਂਗੇ?
ਹਾਂ
ਹਾਂ ਇਹ ਵੀ ਹੈ,
ਸਾਡੇ ਕੋਲ ਜਾਂ ਮਰਜ਼ੀ ਚੱਕ, ਪੰਜ ਦਸ ਕਿਲੋ ਜੇ ਘੱਟ ਗਏ, ਅਗਲੇ ਨੇ ਕਿਹੜਾ ਦਸ ਕਿਲੋ ਬਣਾਉਣ ਦੁਬਾਰਾ ਆਉਣਾ।
ਹਾਂ ਹੂੰ ਇਹ ਵੀ ਗੱਲ ਹੈ।
ਸਹੀ ਗੱਲ, ਸਹੀ ਗੱਲ ਆ। ਤੇ ਫਿਰ ਹੁਣ ਤੂੰ ਦੱਸ ਕਿਆ ਕਰੀਏ, ਫਾਈਨਲ ਕਰ ਦਈਏ?
ਫਾਈਨਲ
ਹਾਂ ਬਈ, ਤੈਨੂੰ ਹੁਣ ਫਾਈਨਲ ਕਿੱਦਾਂ ਕਰੀਏ ਅਸੀਂ? ਸਾਈ ਦਈਏ ਕਿ ਇਦਾਂ ਹੀ ਫਾਈਨਲ ਮੰਨੀਏ?
ਫਾਈਨਲ ਹੀ ਮੰਨ ਲਓ, ਆਪਣਾ ਫਾਈਨਲ ਹੀ ਆ।
ਹਾਂ, ਸਾਈ ਸੂਈ ਦੀ ਲੋੜ ਪੱਕੀ ਗੱਲ ਆ?
ਬਸ ਲੋੜ ਨਹੀਂ, ਕੋਈ ਗੱਲ ਨੀ। ਦੱਸੋ ਕਿੰਨੇ ਕੁ ਚਾਹੀਦੇ?
ਹਾਂ ਵੀ ਚਾਚੇ,
ਸਾਨੂੰ ਪਰਸੋਂ ਤੱਕ ਦੇ ਸਕਦਾ
ਤੂੰ ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ, ਆਂਟੀ ਨੂੰ ਵੀ ਤਾਂ ਪੁੱਛਣਾ ਵੀ ਉਹ ਕਦ ਵਿਹਲੀ ਆ।
ਤਾਂ ਵਿਹਲੀ ਹੋਣੀ ਆ।
ਨਹੀਂ, ਮੈਂ ਕਹਿੰਦਾ ਇੱਕ ਵਾਰ ਪੁੱਛ ਲਈਏ।
ਹੂੰ ਲੋਹੜੀ ਦੇ ਲੋਹੜੀ ਦੇ ਵਿੱਚ ਵਿਹਲੀ ਹੋ ਜਾਣਾ। ਜੇ ਉਹਨੂੰ ਪੁੱਛੀਏ ਵੀ ਜੇ ਕੱਲ੍ਹ ਸ਼ਾਮ ਨੂੰ ਦੇ ਦੇਣ, ਪਰਸੋਂ ਨੂੰ ਲੱਗ ਜੂ।
ਪਤਾ ਕਿ ਆਪਾਂ ਨੇ ਇਹਨਾਂ ਨੂੰ ਇੱਕ ਦਿਨ ਪਹਿਲੇ ਹੀ ਦੱਸਣਾ। ਮੰਨ ਲਾ ਆਪਾਂ ਨੇ ਕੱਲ੍ਹ ਨੂੰ ਵੰਡਣੇ ਆ ਇਹਨਾਂ ਨੂੰ, ਅਸੀਂ ਸਵੇਰੇ ਅੱਜ ਦੱਸ ਦੇਣਾ ਵੀ ਭਾਈ ਸਾਨੂੰ ਕੱਲ੍ਹ ਨੂੰ ਲੱਡੂ ਚਾਹੀਦੇ ਆ, ਫਿਰ ਉਹ ਤਾਜ਼ੇ ਹੋ ਜਾਣਗੇ,
ਤਾਜੀ।
ਹਾਂ,
ਹਨਾ? ਜੇ ਦੋ ਹੁਣ ਪਰਸੋਂ ਨੂੰ ਵੰਡਣੇ, ਅੱਜ ਬਣਾ ਕੇ ਉਹ ਰੱਖ ਦੇਣ, ਉਹ ਤਾਂ ਫਾਇਦਾ ਕੋਈ ਨਹੀਂ।
ਨਹੀਂ, ਹੁਣ ਸਰਦੀ ਆ ਨਾ, ਬਹੁਤਾ ਸੁੱਕਦਾ ਨਹੀਂ ਹੈਗਾ।
ਹੁਣ ਤਾਂ ਰਾਤ ਨੂੰ ਬਣਾ ਤੇ ਸੁਬਾਹ ਵੰਡਦੇ, ਚਾਹੇ ਰਾਤੋਂ ਰਾਤ ਪੱਕ ਜਾਣੇ, ਹੁਣ ਤਾਂ ਸਰਦੀ ਆ।
ਅੱਛਾ, ਖਰਾਬ ਨਹੀਂ ਹੁੰਦੇ, ਹਨਾ? ਮੈਂ ਉਹੀ ਕਹਿਣਾ ਚਾਚੇ, ਮੈਂ ਉਹੀ ਕਹਿਣਾ ਵੀ ਆਂਟੀ ਨੂੰ ਪੁੱਛ ਲਈਏ ਨਾ ਇੱਕ ਵਾਰ ਆਪਾਂ ਵੀ ਭਾਈ ਤੁਸੀਂ ਕਦ ਵਿਹਲੇ ਆ।
ਹਾਂ
ਹਾਂਜੀ,
ਜੇ ਉਹਨੇ ਮੈਨੂੰ ਕਹਿ ਤਾ ਹੀ ਪਰਸੋਂ ਨੂੰ ਵਿਹਲੇ ਆ, ਆਪਾਂ ਇਹਨੂੰ ਹੁਣੇ ਲਾ ਦੇਣੇ, ਲੈ ਭਾਈ ਬਣਾ ਦੀ, ਪਰਸੋਂ ਤੱਕ ਇਹਨਾਂ ਨੇ ਕਰਨਾ, ਕੱਲ੍ਹ ਤੱਕ ਇਹਨਾਂ ਦੇ ਬਣ ਜਾਣੇ ਆ, ਕੱਲ੍ਹ ਨੂੰ ਹੀ ਚੱਕ ਲੈਣੇ ਆ।
ਹਾਂ ਆ ਵੀ ਹਾਂ।
ਏਦਾਂ ਹੀ ਰਹੂਗਾ ਮਨੀ?
ਕੱਲ੍ਹ ਸ਼ਾਮ ਨੂੰ ਚੱਕ ਲਿਓ, ਪਰਸੋਂ ਸਵੇਰੇ ਚੱਕ ਲਿਓ।
ਹਾਂ, ਖਰਾਬ ਤਾਂ ਵੈਸੇ ਕਿਆ ਹੁੰਦੇ ਆ ਨਾ ਠੰਡ 'ਚ ਆ, ਉਹ ਜਿਵੇਂ ਆਕੜ ਜਾਂਦੇ ਆ ਹਨਾ
ਖਰਾਬ ਹੁੰਦੇ ਦੁੱਧ ਤਾਂ ਖਰਾਬ ਨਹੀਂ।
ਨਹੀਂ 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 ਨਹੀਂ, ਉਹ ਨਹੀਂ।
ਕੈੜੇ ਜਿਹੇ, ਉਵੇਂ ਨਹੀਂ ਹੁੰਦੇ। ਹੂੰ
ਠੀਕ ਆ।
ਤੇ ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ। ਪਹਿਲਾਂ ਹੁਣ ਕਰ ਲਈਏ ਹੋਰ ਵੀ ਇੱਕ ਦੋ ਸਲਾਹਾਂ ਕਰਨੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਫਾਈਨਲ ਕਰਕੇ ਕਲੀਅਰ ਆਪਾਂ ਯੈਸ ਕਰ ਦੇਣੀ ਹੈ। ਲਓ ਜੀ, ਫਾਈਨਲ ਸਾਡਾ ਹੋ ਗਿਆ ਤੇ ਚਾਚਾ ਲੱਗਿਆ ਜੀ ਹੁਣ। ਚਾਚੇ ਕਰਦੇ ਫਿਰ
ਹਜ਼ਾਰ ਰੁਪਏ ਆ ਲੈ।
ਹਜ਼ਾਰ ਰੁਪਈਆ ਆ ਗਿਆ ਮਨੀ,
ਹਾਂਜੀ,
ਹੂੰ
ਤੇ ਤੈਨੂੰ ਅਸੀਂ ਫੋਨ ਕਰਕੇ ਦੱਸ ਦੇਣਾ।
ਨੰਬਰ ਹੈਗਾ।
ਨੰਬਰ, ਹਾਂ ਯਾਰ ਨੰਬਰ ਦੇ ਮੈਨੂੰ, ਕਾਰਡ ਦੇ ਦੇ, ਨਹੀਂ ਆਪਣਾ ਕਾਰਡ ਦੇ ਦੇ ਯਾਰ, ਨੰਬਰ ਤਾਂ ਭੁੱਲੇ ਗਿਆ ਤੇਰਾ, ਕਿੱਥੇ ਗਿਆ ਨੰਬਰ ਹੈ ਹੋਊਗਾ।
ਹਾਂ, ਨੰਬਰ ਦੇ ਕਾਰਡ ਦੇ ਦੇ।
ਲੈ ਜੀ।
ਚਲੋ।
ਠੀਕ ਹੈ ਯਾਰ, ਆਹ ਗਰਮ ਆ ਹੈ, ਕਰੇ ਤੇ ਯਾਰ ਦੋ ਕੁ ਪੀਸ ਇਹ ਖਾਣ ਨੂੰ, ਖਾਣੇ ਦਾ ਤੇ
ਤੇ ਆਹ
ਗੁਲਾਬ ਜਾਮਣ ਗਰਮ ਗਰਮ ਖਾਣੀ ਆ।
ਖਾਣਾ ਇੱਕ ਖਾਊਂਗਾ ਬਸ।
ਇੱਕੋ ਦੋ ਕਰਦੇ ਫਿਰ ਇੱਥੇ ਬਹਿ ਕੇ ਖਾ ਲੈਣੀ ਆ, ਕੌਲੀ 'ਚ ਪਾ ਦੇ। ਹਾਂ ਹਾਂ
ਕਿਆ ਰੇਟ ਆ ਬਿਸਕੁਟ?
ਇੱਕ ਸੌ ਚਾਲੀ ਦਾ ਵੀਰੇ ਕਿਲੋ ਦਾ ਪੈਕਟ।
ਹੂੰ ਦੀ ਫੇਰ ਪਹੁੰਚ ਗਏ ਦੁਬਾਰਾ।
ਹੂੰ।
ਹਾਂਜੀ ਚਾਚੇ, ਦੱਸ ਹੁਣ ਬੀਬੀ ਨੂੰ ਤੇ ਦੱਸ ਬੜੇ ਬਾਈ। ਓ ਬਾਈ, ਛੱਡ ਦੇ ਫੋਨ ਹੁਣ।
ਕਿਹੜੇ ਕੋਲ ਗਏ ਤੇ ਛੋਟੇ ਕੋਲ ਲੱਗਣ ਕੋਲ?
ਹਾਂ, ਜਿਹੜੇ ਆਹ ਆਪਣੇ ਪਿੱਛੇ ਆ ਤੇ ਪੰਜਾਹ ਕਿਲੋ ਲੱਡੂ ਅਸੀਂ ਪੁੱਛੇ ਤੇ ਇੱਕ ਸੌ ਚਾਲੀ ਰੁਪਏ ਕਿਲੋ ਆ।
ਹੂੰ।
ਹਾਂ, ਇੰਨੇ ਕੁ।
ਹੂੰ।
ਉਹ ਕਹਿੰਦੇ ਭਾਈ ਅਸੀਂ ਪੰਜ ਦਸ ਰੁਪਏ ਘੱਟ ਵੀ ਕਰ ਦਾਂਗੇ ਘਟਾ ਕੇ, ਉਹੀ ਜਾਣੀ ਕਿ ਛੇ ਕੁ ਹਜ਼ਾਰ ਦੇ ਪੰਜਾਹ ਕਿਲੋ ਲੱਡੂ ਹੋ ਗਏ।
ਹੂੰ ਹੂੰ।
ਫਿਰ ਮੈਂ ਕਿਹਾ ਭਾਈ ਇਹੀ ਸਸਤੇ ਪੈਣੇ
ਕਿ ਜੇ ਬਚ ਗਏ ਵਿੱਚ ਤੇ ਮੋੜ।
ਨਹੀਂ। ਹਾਂ, ਜੇ ਘੱਟ ਕੇ ਕਰਨਾ ਤਾਂ ਵੀ ਮਿਲ ਜਾਣਗੇ, ਵੱਧ ਕੇ ਮੋੜ ਦਿਓ, ਠੀਕ ਨਹੀਂ?
ਬਸ।
ਵੀ ਜਾਣੀ ਵਧੀਆ ਲੱਡੂ ਚਾਹੀਦੇ।
ਉਹ ਕਹਿਤਾ ਉਹਨਾਂ ਨੂੰ ਤਾਜ਼ੇ ਬਣਾ ਕੇ ਸਾਨੂੰ ਖਿਲਾਏ ਆ। ਮੈਂ ਕਿਹਾ ਵਿੱਚ ਭਾਈ ਅਹ, ਲੌਂਗ, ਕਾਲੀ ਮਿਰਚ ਤੇ ਮਗਜ ਥੋੜੇ ਪਾ ਦੇ, ਕਹਿੰਦੇ ਪਾ ਦਾਂਗੇ। ਮੈਂ ਕਿਹਾ ਠੀਕ ਹੈ।
ਹਾਂ, ਵੀ ਵਧੀਆ ਪਾ ਦਿਓ ਭਾਈ।
ਹਾਂ, ਉਹ ਕਹਿੰਦੇ ਵੀ ਸਾਨੂੰ ਇੱਕ ਦਿਨ ਪਹਿਲਾਂ ਦੱਸ ਦਿਓ, ਜੇ ਪਰਸੋਂ ਨੂੰ ਵੰਡਣੇ ਆ ਇੱਕ ਦਿਨ ਪਹਿਲਾਂ ਦੱਸ ਦਿਓ, ਅਸੀਂ ਟਾਈਮ ਤਾਂ ਲੱਗਣਾ ਹੀ ਆ ਬਣ- ਬਣਾਉ ਪੰਜਾਹ ਕਿਲੋ ਲੱਡੂ ਬਣਾਉ, ਟਾਈਮ ਤਾਂ ਲੱਗਣਾ ਹੀ ਲੱਗਣਾ ਹੈ।
ਹੂੰ।
ਹੂੰ।
ਠੀਕ ਨਹੀਂ?
ਹੂੰ।
ਉਹ ਹੁਣ ਆਪਾਂ ਵੰਡਣਾ ਹੈ, ਨਾਲ ਉਹ ਹੁਣ ਇਹ ਵਿੱਚ ਹੋਰ ਦੱਸ ਰਿਹਾ ਕਿਉਂਕਿ ਹੁਣ ਜਿਹਨੇ ਵੰਡਣੇ ਉਹਨੂੰ ਵੀ ਪੁੱਛਣਾ ਪੈਣਾ ਵੀ ਤੁਸੀਂ ਭਾਈ ਕੈ ਤਰੀਕ ਨੂੰ ਫਰੀ ਹੋ ਵੀ ਲੱਡੂ ਵੰਡਣੇ ਆ ਦੀਵਾਲੀ ਉਹਦੇ ਉਹਦੇ ਲੋਹੜੀ ਦੇ, ਉਹਨੂੰ ਵੀ ਪੁੱਛਣਾ ਪੈਣਾ ਵਿਚਾਰੀ ਨੂੰ।
ਹੂੰ। ਆਹੋ। ਹੂੰ।
ਜਾਣੀ ਅਸੀਂ ਇਹ ਫਾਈਨਲ ਕਰਿਆ।
ਅੱਛਾ।
ਲੱਡੂਆਂ ਦੀ ਸਾਈ ਦੇਤੀ।
ਹਾਂ, ਹਾਂਜੀ ਹਾਂਜੀ।
ਉਹ ਕਹਿੰਦਾ ਮੈਨੂੰ ਇੱਕ ਦਿਨ ਪਹਿਲਾਂ ਦੱਸ ਦਿਓ, ਤੁਹਾਨੂੰ ਪੰਜਾਹ ਕਿਲੋ ਲੱਡੂ ਤਾਜ਼ੇ ਮਿਲ ਜਾਣਗੇ।
ਉਹ ਹਿਸਾਬ ਲਾ ਲਿਆ ਸੀ, ਉਹ ਪੈਣੇ ਆ ਮਹਿੰਗੇ,
ਠੀਕ ਆ ਬਾਈ।
ਹੂੰ, ਬਸ ਠੀਕ ਆ ਉਹ ਵਿਚਾਰੇ।
ਹਾਂ,
ਉਹ ਮਹਿੰਗੇ ਪੈਣੇ ਆਪਾਂ ਨੂੰ ਜੇ ਘਰ ਬਣਾਉਂਗੇ।
ਉਹ ਤਾਂ ਬਹੁਤ ਮਹਿੰਗੇ ਪੈਣੇ ਆ।
ਘੱਟੋ ਘੱਟ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਹਜ਼ਾਰ ਦਾ ਵੀ ਉੱਪਰੇ ਹੋਈ ਟੱਪ ਜਾਣਾ ਆਰਾਮ ਨਾਲ।
ਚੱਪ ਲੈਣੀ ਆਰਾਮ ਨਾਲ। ਰੁਪਈਆ
ਪੰਜ ਛੇ ਹਜ਼ਾਰ ਦਾ ਤਾਂ ਸਮਾਨ ਹੀ ਆ ਜਾਣਾ, ਛੇ ਸੱਤ ਹਜ਼ਾਰ ਦਾ।
ਉਹਨਾਂ ਪੀਪਾ ਹੀ ਘੱਟੋ ਘੱਟ ਦੋ ਹਜ਼ਾਰ ਦਾ ਹੋਊਗਾ।
ਹਾਂ, ਮੇਨ ਮੇਨ ਇਹੀ ਚੀਜ਼ਾਂ ਲਾ ਲਾ, ਪੀਪਾ ਲਾ ਲਾ, ਬੇਸਣ ਲਾ ਲਾ, ਚੀਨੀ ਲਾ ਲਾ, ਮੇਨ ਇਹੀ ਚੀਜ਼ਾਂ।
ਫੇਰ ਚੀਨੀ ਲਾ ਲਾ, ਵਿੱਚ ਹੋਰ ਚੀਜ਼ਾਂ ਪੈਣੀਆਂ, ਫਿਰ ਲਾਂਗਰੀ ਦੇ ਪੈਸੇ ਲਾ ਲਾ ਦੋ ਤਿੰਨ ਹਜ਼ਾਰ, ਉਹ ਤਾਂ ਬਹੁਤ ਮਹਿੰਗਾ ਪੈਣਾ।
ਹਾਂ, ਮੈਂ ਕਿਹਾ ਪੈਣਾ ਫਿਰ ਅਸੀਂ ਤਾਂ ਹੀ ਪਾਇਆ ਵੀ ਕਰ ਦੋ ਭਾਈ, ਉਹੀ ਸਮਾਨ ਉਹਨਾਂ ਨੇ ਪਾ ਲੈਣਾ, ਤਾਜ਼ੇ ਹੀ ਉਹਨਾਂ ਨੇ ਬਣਾਏ। ਮੈਂ ਕਿਹਾ ਤਾਜ਼ੇ ਬਣਾ ਕੇ ਦਿਓ,
ਹਾਂ।
ਆਪਾਂ ਵੀ ਤਾਜ਼ੇ ਬਣਾ ਕੇ ਇੱਕੋ ਦਿਨ ਵੰਡਣੇ ਆ, ਉਹਨਾਂ ਨੇ ਵੀ ਤਾਜ਼ੇ ਬਣਾ ਕੇ ਆਪਾਂ ਨੂੰ ਦੇ ਦੇਣੇ ਭਾਈ।
ਉਹ ਕਹਿੰਦਾ ਇੱਕ ਦਿਨ ਪਹਿਲਾਂ ਬਣਾ ਕੇ ਦਊਂਗੇ, ਇੱਕ ਦਿਨ ਪਹਿਲਾਂ ਬਣਾ ਕੇ ਦਊਂਗੇ ਕਹਿੰਦੇ।
ਬਸ।
ਮੈਂ ਸਵੇਰੇ ਕੋਲ ਜਾ ਕੇ ਆਉਣੀ ਫਿਰ ਵੀ ਤੂੰ ਭਾਈ ਦੱਸ ਤੇਰਾ ਕਦ ਵਿਹਲ ਹੈ।
ਹਾਂ, ਉਹਨੂੰ ਪੁੱਛ ਵੀ ਕਦ ਵੇਲਾ।
ਤੇ ਉਹਨਾਂ ਨਾਲ ਰਾਇ ਕਰ ਲਾ ਤੇ ਬਾਕੀ ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਮਿਲਦੇ ਆ ਜੀ। ਲਓ ਜੀ, ਚਾਚੇ ਨੂੰ ਆ ਗਿਆ ਤਾਂ ਕੋਈ ਜ਼ਰੂਰੀ ਫੋਨ ਤੇ ਉਹਦੇ ਕਰਕੇ ਉਹਨੂੰ ਜਾਣਾ ਪੈ ਗਿਆ। ਅਸੀਂ ਰੇਟ ਰੂਟ ਤਾਂ ਬੀਬੀ ਦੇਖ ਸਾਰਾ ਕਰਿਆ ਏ, ਠੀਕ ਆ।
ਹੂੰ।
ਜਿਹੜਾ ਵੀ ਉੱਥੇ ਰੇਟ ਬਣਦਾ ਤਾਂ ਗੱਲ ਐਦਾਂ ਬਣਦੀ ਆ ਉਹ ਰੇਟ ਦੀ ਵੀ ਛੇ ਕੁ ਹਜ਼ਾਰ ਰੁਪਏ ਦੇ ਪੰਜਾਹ ਕਿਲੋ ਲੱਡੂ ਆ।
ਲੈ ਆਹ ਦੇਖ ਲਓ ਨਿਆਣੇ ਦੇ ਹਾਲ, ਇਹ ਆਹ ਦੇਖ ਲੈ, ਲੈ ਲੈ
ਆ ਦਮੜੀ ਜਿਹੜਾ ਸੱਚ ਖੋਲੇ ਤੇ ਅਸੀਂ ਸ਼ਾਮ ਨੂੰ ਅਸੀਂ
ਇੱਕ ਉਹਨੂੰ ਦੇ ਦੇ, ਇੱਕ ਉਹਨੂੰ ਦੇ ਦੇ, ਤੇਰਾ ਆੜੀ ਆ ਉਹ, ਇੱਕ ਉਹਨੂੰ ਦੇ, ਇੱਕ ਆਪ ਲੈ।
ਡੋਨੀ ਹੈਗੀ।
ਡੋਰ ਤਾਂ ਤੇਰੇ ਕੋਲ ਹੋਣੀ ਨਹੀਂ ਹੁਣ, ਨਾ ਮਿਲਣੀ ਆ, ਤੂੰ ਕੀ ਤਾਂ ਪਹਿਲੇ ਹੀ ਖਰਾਬ ਕਰਤੀ ਡੋਰ। ਬੇ- ਡੋਰ ਤਾਂ ਤੁਸੀਂ ਪਹਿਲੇ ਹੀ ਖਰਾਬ ਕਰ ਲਈ ਆ।
ਉਹ ਐਂ ਕਰ ਮਹਾ ਤੂੰ।
ਅੱਛਾ ਗੱਲ ਸੁਣ ਮੇਰੀ ਹੁਣ, ਪਹਿਲਾਂ ਪੰਜਾਹ ਕਿਲੋ ਲੱਡੂ ਬਹੁਤ ਆ।
ਹਾਂ ਹਾਂ, ਮੁੱਕਣੇ ਨਹੀਂ ਹੈਗੇ ਜਣੀ।
ਠੀਕ ਆ, ਪਤਾ ਕਿਆ ਗੱਲ ਆ ਬੀਬੀ, ਇਹ ਤਾਂ ਆਪਾਂ ਨੇ ਜਿਹੜੇ ਹੁਣ ਨਾ ਲੱਡੂ ਆ, ਇਹ ਪਿੰਡ ਵਿੱਚ ਆਪਾਂ ਨੇ ਬਣਾ ਦੇਣੇ, ਜੇ ਤਾਂ ਬਚ ਗਏ ਫੇਰ ਆਪਾਂ ਕੁੜੀਆਂ ਨੂੰ ਦਊਂਗੇ।
ਹੂੰ ਹੂੰ
ਕੁੜੀ ਕੌਣ ਆ ਵਿਚਾਰੀ, ਸੁੱਖੋ ਹੀ ਆ ਜਾਂ ਜਸਮੀਨ ਆ ਜਾਂ ਮੰਨ ਲਾ ਚਰਨਜੀਤ ਦੇ ਘਰ ਪੇਕਿਆਂ ਤੋਂ ਆਉਣਗੇ, ਉਹਨਾਂ ਨੂੰ ਦੇ ਹੋਣੇ, ਆਹੀ ਕੁਛ ਹੋਊਗਾ।
ਹੂੰ ਹੂੰ ਹੂੰ
ਕਿਆ ਕਹਿੰਦੀ ਆ?
ਹੂੰ ਹਾਂ ਆਏ।
ਜੇ ਨਾ ਬਚੇ ਫੇਰ ਤਾਂ ਹੋਰ ਲੈ ਕੇ ਦੇਣੇ ਪੈਣੇ ਆ।
ਚਲ ਕੋਈ ਨਾ, ਉਹ ਤਾਂ ਹੁਣ ਜਦ ਆਪਾਂ ਨੇ ਕਰੇ ਲਿਆ, ਸਾਈ ਦੇਤੀ, ਹੁਣ ਤਾਂ ਜਿੰਨੇ ਮਰਜ਼ੀ ਨਾ ਵੀ ਵਾਧੇ ਘੱਟ ਦੇ ਦਿੱਤੀ, ਫਿਰ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ।
ਹਾਂ
ਦੇਣਗੇ ਉਹ, ਜੇ ਘੱਟ ਗਏ ਦੇਣਗੇ, ਵੱਧ ਗਏ ਦੇ ਦੇਣਗੇ।
ਬੀਬੀ, ਬੀਬੀ ਜੇ ਘਟ ਗਏ ਤਾਂ ਉਹਨੂੰ ਪੈਸੇ ਦੇਣੇ ਪੈਣੇ ਆ, ਹੋਰ ਲੈਣੇ ਪੈਣੇ ਆ, ਵੱਧ ਗਏ ਉਹ ਮੁੜ ਜਾਣੇ ਆ, ਸਮਝੀ?
ਹੂੰ। ਹੁਣ ਸਾਈ ਦੇ ਆਏ।
ਸਾਈ ਮੈਂ ਉਹਨੂੰ ਹਜ਼ਾਰ ਰੁਪਇਆ ਦੇ ਦਿੱਤਾ, ਪੰਜ ਹਜ਼ਾਰ ਰੁਪਇਆ ਉਹਦਾ ਰਹਿ ਗਿਆ।
ਅੱਛਾ।
ਚਾਚਾ ਕਹਿੰਦਾ ਨਾਲ ਲਾਦੀ ਉਹਨੂੰ ਵੇਚ, ਠੀਕ ਨਹੀਂ ਗੱਲ?
ਹੂੰ ਹੂੰ
ਤੇ ਬਸ ਉਹਨੂੰ ਹੁਣ ਫੋਨ ਕਰਕੇ ਹੀ ਕਹਿਣਾ ਆਪਾਂ ਨੇ। ਉਹ ਕਹਿੰਦਾ ਮੈਨੂੰ ਇੱਕ ਦਿਨ ਪਹਿਲਾਂ ਦੱਸਣਾ ਵੀ ਜਿੱਦਣ ਤੁਹਾਨੂੰ ਲੱਡੂ ਚਾਹੀਦੇ ਆ, ਮੈਂ ਫਿਰ ਭਾਈ ਤੈਨੂੰ ਤਾਜ਼ਾ ਲੱਡੂ ਬਣਾ ਕੇ ਰੱਖੂੰਗਾ, ਬਣਾ ਕੇ ਚੱਕ ਲੈ ਜਿਓ।
ਹੂੰ ਹੂੰ। ਬਸ ਠੀਕ ਹੈ।
ਕਿਆ ਕਹਿੰਦੀ ਆ?
ਹੂੰ, ਠੀਕ ਹੈ।
ਬਾਕੀ ਹੁਣ ਤੂੰ ਆਪਣੇ ਮਨ ਦੇ ਵਿੱਚ ਦੱਸ ਦੇ।
ਮੇਰੇ ਮਨ 'ਚ ਤਾਂ ਕੋਈ ਨਹੀਂ, ਮੈਂ ਤਾਂ ਮੈਂ ਵੀ ਥੋੜੇ ਗਏ ਆ।
ਹੂੰ।
ਬਾਕੀ ਭਾਈ ਚਰਨਜੀਤ ਦੀ ਵੀ ਸਲਾਹ ਲੈ ਲੈ, ਉਹ ਵੀ ਮੁੰਡੇ ਦੀ ਮਾਂ ਹੈ, ਦੋ ਮੁੰਡੇ ਉਹਦੇ ਸੁੱਖ ਨਾਲ ਰਾਜੀ ਰਹਿਣ, ਉਹਦਾ ਵੀ ਹੱਕ ਬਣਦਾ ਵਿੱਚ ਗੱਲ ਕਰਨ ਦਾ।
ਦੇਖ ਬੀਬੀ, ਪਿਛਲੀ ਵੀਡੀਓ ਵਿੱਚ ਤੁਸੀਂ ਸ਼ਾਇਦ ਦੇਖ ਹੀ ਲੈਣਾ ਜੀ, ਦੇਖਿਆ ਵੀ ਹੋਊਗਾ ਵੀਰ ਭੈਣ ਭਰਾਵਾਂ ਨੇ।
ਹੂੰ
ਉਹਨੇ ਮੈਨੂੰ ਸੌ ਦੀ ਨਿਬੇੜੀ। ਉਹ ਕਹਿੰਦੀ ਵੀ ਜਿੱਥੇ ਬੀਬੀ ਬੈਠੀ ਆ, ਠੀਕ ਆ, ਉਹ ਸਾਡੇ ਘਰ ਦਾ ਮੁੱਢ ਆ, ਵੀ ਜਿੱਦਾਂ ਬੀਬੀ ਨੇ ਕਰਤਾ, ਕਹਿੰਦੀ ਆਪਾਂ ਕਿਹੜੇ ਕੋਈ ਗੱਲ ਪਟਾਉਣ ਲੱਗੇ ਆ।
ਹੂੰ ਹੂੰ
ਮੈਂ ਕਿਹਾ ਭਾਈ ਕੱਲ੍ਹ ਨੂੰ ਆਏ ਨਾ ਕਹੀਂ ਵੀ ਮੈਂ ਮਾਂ ਤੀ ਮੈਨੂੰ ਪੁੱਛਿਆ ਨਹੀਂ।
ਹੂੰ।
ਉਹ ਕਹਿੰਦੀ ਵੀ ਬੀਬੀ ਚੱਕਣ ਕਰੂਗੀ ਸਹੀ ਕਰੂਗੀ, ਕਹਿੰਦੀ ਉਹਨੂੰ ਸਿਆਣੀ ਆ, ਉਹਨੂੰ ਜ਼ਿਆਦਾ ਪਤਾ ਹੈ।
ਚਲੋ ਉਹਦੀ ਗੱਲ ਵੱਖਰੀ ਹੈ ਵੀ ਜਣੀ ਉਹ ਕਹਿੰਦੀ ਮੈਂ ਤਾਂ ਵੀ ਭਾਈ ਇਹ ਕਿਤੇ ਵੀ ਕਹਿ ਪੁੱਛਿਆ ਨਹੀਂ ਹੈਗਾ ਬੁੜੀ ਨੇ।
ਨਾ ਬਿਲਕੁਲ ਮੈਂ ਤੇ ਐ ਨਹੀਂ ਬੀਬੀ ਨੇ ਕਿਹਾ। ਉਹ ਕਹਿੰਦੀ ਬੀਬੀ ਬੈਠੀ ਆ, ਵੀ ਬੀਬੀ ਨੇ ਚੱਕਣ ਕਰਤਾ ਉਹ ਸਹੀ ਉਹ ਸਹੀ ਆ।
ਚਲੋ ਵੀ ਠੀਕ ਹੈ।
ਹੁਣ ਤੂੰ ਦੇਖ ਲੈ ਕਿਆ ਕਰਨਾ ਵੀ।
ਮੈਂ ਹੁਣ ਕਿਆ ਕਰਨਾ ਆਪਾਂ, ਹੁਣ ਜਿਹੜਾ ਕੋਈ ਤੈਂ ਹੁਣ ਆਪਾਂ ਸਾਈਆਂ ਸਫਾਈਆਂ ਕਰ ਲਈਆਂ, ਵਧੀਆ ਪੁੱਤ।
ਬੀਬੀ ਤੈਂ ਹੀ ਕਹਿ ਕੇ ਤੋਰਿਆ ਮੈਨੂੰ।
ਨਹੀਂ, ਮੈਂ ਆਪ ਕਹਿੰਦੀ ਆ ਵੀ ਬਹੁਤ ਵਧੀਆ ਹੋ ਗਿਆ, ਹੁਣ ਆਪਣੀ ਪੱਕੀ ਗੱਲ ਲੱਡੂਆਂ ਦੀ ਹੋ ਗਈ।
ਅੱਛਾ ਹੋ ਗਈ।
ਹੁਣ ਆਪਾਂ ਵੰਡਣੇ ਦਾ ਸੋਚੂਗੇ ਵੀ ਆਪਾਂ ਨੂੰ ਵੰਡਣੇ ਵਾਲੀ ਮਿਲੇ ਹੁਣ ਕੋਈ, ਕਿਉਂਕਿ ਉਰੇ ਲੋਹੜੀਆਂ ਬਹੁਤ ਹੈ।
ਹੁਣ ਕੋਈ ਵੰਡਣ ਵਾਲੀ ਜਿਹੜੀ ਲੋਹੜੀਆਂ ਬਹੁਤ ਆ ਜੀ, ਸਾਢੇ ਚਾਰ ਪੰਜ ਆ ਤਕਰੀਬਨ। ਜਿਹੜੀ ਹੁਣ ਤੂੰ ਆਂਟੀ ਨੂੰ ਦੱਸਦੀ ਤੀ, ਜਿਹੜੀ ਹਰ ਵਾਰ ਆਪਣੇ ਵਿਚਾਰੀ ਆ ਕੇ ਬਰਾਬਰ ਖੜਦੀ ਆ, ਉਹ ਆਂਟੀ ਕਿਆ ਕਹਿੰਦੀ ਆ ਹੁਣ?
ਉਹ ਆਂਟੀ ਕੋਲ ਹੁਣ ਜਾਊਂਗੀ ਮੈਂ, ਸ਼ੇਰੋ ਕੋਲ।
ਹਾਂ, ਸ਼ੇਰੂ ਆਂਟੀ ਕੋ। ਉਹਨੇ ਤਾਂ ਨਾ ਕਲੀਅਰ ਕੋਈ ਨਹੀਂ ਗੱਲ ਕਰੀ ਹਲੇ ਤਾਂ ਕਰੀ ਤੀ?
ਨਹੀਂ, ਉਹ ਮੇਰੇ ਕੋਲ ਆਈ ਹੈ।
ਆ ਲਈ ਕਿਆ ਕਹਿੰਦੀ?
ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਲੋਹੜੀ ਮੈਨੂੰ ਦੱਸੀ ਵੀ ਕਦ ਵੰਡਣੀ ਹੈ।
ਘਰ ਵੰਡਣੀ ਆ।
ਮੈਂ ਕਿਹਾ ਕੋਈ ਨਾ ਭਾਈ, ਮੈਂ ਤੁਹਾਨੂੰ ਦੱਸੂਗੀ।
ਜਾਣੀ ਕਿ ਕਹਿਣ ਦਾ ਮਤਲਬ ਉਹਨੇ ਆਪਾਂ ਨੂੰ ਕਹਿ ਤਾ ਵੀ ਪਹਿਲਾਂ ਤੁਹਾਡੀ ਆ, ਬਾਕੀ ਬਾਅਦ ਚ ਆ।
ਹਾਂ, ਕਹਿੰਦੀ ਵੀ ਹਾਂ।
ਹੂੰ।
ਕਹਿੰਦੀ ਕੋਈ ਨਹੀਂ, ਮੈਂ ਵੰਡ ਦੂੰਗੀ।
ਠੀਕ ਆ।
ਹੂੰ।
ਚਲੋ ਬਾਕੀ ਹੁਣ ਕਿਹੜੀ ਤਰੀਕ ਦੇਣੀ ਆ ਉਹਨੂੰ ਦੇਖ ਲਈ।
ਦੇਖ ਲਓ ਹੁਣ ਤੁਸੀਂ ਕਿਹੜੀ ਦੇਣੀ ਹੈ।
ਮੇਰੇ ਹਿਸਾਬ ਨਾਲ ਤਾਂ ਆਂਟੀ ਨੂੰ ਤੂੰ ਦਸ ਤਰੀਕ ਦੇ ਦੇ।
ਅੱਛਾ।
ਕਿਆ ਕਹਿੰਦੀ ਆ?
ਹੂੰ, ਹਾਂ, ਦਸ ਦੇ ਦਿਓ।
ਵੈਸੇ ਜਿਹੜੀ ਲੋਹੜੀ ਵੰਡ ਹੁੰਦੀ ਆ, ਇਹ ਤੇਰਾਂ ਤਰੀਕ ਤੱਕ ਹੀ ਹੁੰਦੀ ਆ ਕਿ ਲੋਹੜੀ ਤੋਂ ਬਾਅਦ ਵੀ ਵੰਡ ਹੋਈ ਜਾਂਦੀ ਆ?
ਆਪਾਂ ਨੇ ਲੋਹੜੀ ਤੇ ਪਹਿਲਾਂ ਪਹਿਲਾਂ ਹੀ ਵੰਡਣੇ, ਬਾਅਦ ਚ ਥੋੜ੍ਹਾ ਵੰਡਣੇ।
ਬਾਅਦ ਚ ਨਹੀਂ ਵੰਡ ਹੁੰਦੀ ਹੁੰਦੀ, ਪਹਿਲਾਂ ਹੀ ਵੰਡ ਹੁੰਦੀ ਹੈ ਲੋਹੜੀ ਤੇ।
ਹੂੰ, ਪਹਿਲਾਂ ਹੀ ਵੰਡਣਾ ਜੋ ਹੁਣ ਤੇ ਸ਼ੁਰੂ ਹੈ ਬਸ ਵੰਡਣਾ।
ਅੱਛਾ, ਨਾਲੇ ਕਈ ਜਾਂਦੇ ਜਨਵਰੀ ਤੱਕ ਚੱਲੀ ਹੋ ਜਾਂਦੀ ਹੈ ਲੋਹੜੀ ਲਾਸਟ ਤੱਕ।
ਨਹੀਂ ਨਹੀਂ, ਲੋਹੜੀ ਤੋਂ ਕਰੇ ਹੈ।
ਉਹ ਤੋਂ ਬਾਅਦ ਨਹੀਂ ਵੰਡ ਹੁੰਦੀ।
ਫੇਰ ਨਹੀਂ ਵੰਡਦੇ।
ਚਲੋ ਠੀਕ ਆ, ਤੇ ਬਾਕੀ ਫਿਰ ਹੁਣ ਤੂੰ ਦਸ ਤਰੀਕ ਦੇ ਦੀ ਉਹਨੂੰ।
ਹਾਂ, ਉਹਨੂੰ ਮੈਂ ਦਸ ਦੇ ਦੇਣੀ ਹੈ।
ਦਸ ਤਰੀਕ ਦੇ ਦੇ। ਇੱਕ ਦੋ ਕੰਮ ਸਾਡੇ ਜ਼ਰੂਰੀ ਆ ਜੀ ਵਿੱਚ, ਉਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਗੈਪ ਪਾਉਣਾ ਪੈਣਾ। ਕਿਹੜੇ ਕੰਮ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਦੇ ਰਹਾਂਗੇ। ਤੇ ਹੁਣ ਤੂੰ ਦਸ ਤਰੀਕ ਫਾਈਨਲ ਕਰ ਦੇ ਵੀ ਭਾਈ ਦਸ ਗਿਆਰਾਂ ਨੂੰ, ਦਸ ਗਿਆਰਾਂ ਨੂੰ ਹੋਊਗਾ, ਗਿਆਰਾਂ ਤਾਂ ਜਸਮੀਨ ਦੇ ਵੀ ਪ੍ਰੋਗਰਾਮ ਆ।
ਆਹੋ। ਚਲ ਆਪਾਂ ਨੇ ਤਾਂ ਦੇ ਦੇਣੇ ਉਹਨੂੰ ਲੱਡੂ, ਵੰਡੀ ਜਾਣੇ ਮੈਂ।
ਨਹੀਂ, ਗਿਆਰਾਂ ਨੂੰ ਕਿਆ ਕਰੂੰਗੇ ਫਿਰ ਆਪਾਂ?
ਗਿਆਰਾਂ ਨੂੰ ਫਿਰ ਉਹ ਦਸ ਤੇ ਸ਼ੁਰੂ ਹੋ ਜੂਗੀ, ਫਿਰ ਆਪਾਂ ਉਹਨੂੰ ਆ ਕੇ ਦੇ ਦੇਣਗੇ ਲੱਡੂ ਜਿਹੜੇ ਰਹਿ ਗਏ।
ਦੋ ਦਿਨ ਤਾਂ ਲੱਗੇ ਜਾਣੇ ਆਂਟੀ ਦੇ।
ਹਾਂ, ਦੋ ਦਿਨ ਲੱਗਣੇ ਪੱਕੇ।
ਦੋ ਨਹੀਂ ਤੇ ਢਾਈ ਤਾਂ ਲੱਗੇ ਜਾਣੇ, ਪਿੰਡ ਬਹੁਤ ਬੜਾ ਹੈ ਹਨਾ, ਸਾਡੇ ਡੇਢ ਦੋ ਸੌ ਘਰ ਤਾਂ ਹੋ ਹੀ ਜਾਣਾ ਆਰਾਮ ਨਾਲ ਆਪਣਾ।
ਹੂੰ ਹੂੰ। ਹੂੰ। ਹੂੰ ਹੂੰ।
ਚਲੋ ਬਾਕੀ ਚਲੋ ਠੀਕ ਹੈ ਜੀ। ਤੇ ਹੁਣ ਜਿਹੜਾ ਵੀ ਕੋਈ ਵੀ ਵਿੱਚ ਪ੍ਰੋਗਰਾਮ ਆਉਂਦਾ ਉਹ ਆਪਾਂ ਤੁਹਾਨੂੰ ਦੱਸਦੇ ਰਹਾਂਗੇ। ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦੱਸਿਓ ਕਿਹੜੇ ਕਿਹੜੀਆਂ ਭੈਣਾਂ ਤੇ ਕਿਹੜੇ ਕਿਹੜੇ ਭਰਾਵਾਂ ਵੱਲ ਲੋਹੜੀ ਆ ਜੀ, ਕਿਹਨਾਂ ਕਿਹਨਾਂ ਘਰ ਵੱਲ ਪਾਰਟੀ ਆ। ਤੇ ਬਾਕੀ ਚਲੋ ਠੀਕ ਹੈ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ ਜੀ।
ਚਲੋ।